ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਗੱਲ ਕਰਦੇ ਹਾਂ ਹੋਣ ਵਾਲੇ ਵੱਡੇ kabaddi ਕੱਪਾਂ ਬਾਰੇ, ਕਿੱਥੇ ਲੱਗਣਗੀਆਂ ਰੌਣਕਾਂ। ਆਜੋ ਫਿਰ ਕਰੋ ਨੋਟ ਅੱਜ ਦੇ ਵੱਡੇ kabaddi ਕੱਪ।
ਅੱਜ kabaddi ਦਾ ਵੱਡਾ ਕੱਪ ਕਰਵਾਇਆ ਜਾ ਰਿਹਾ ਹੈ ਪਿੰਡ ਅਵਲ ਖੁਰਾਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ। ਇੱਥੇ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਵਸੇਰੇ ਦਿੱਤੇ ਜਾਣਗੇ। kabaddi ਓਪਨ ਵਿੱਚ ਪਹਿਲਾ ਇਨਾਮ ਇਕਾਹਠ ਹਜ਼ਾਰ ਰੁਪਈਆ ਹੈ, ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਈਆ। ਤਿੰਨ ਖਿਡਾਰੀ ਓਪਨ ਵਿੱਚ ਬਾਹਰੋਂ ਖੇਡ ਸਕਦੇ ਹਨ। ਬਹੁਤ ਹੀ ਤਕੜੇ ਚੋਟੀ ਦੇ ਪਲੇਅਰ ਖੇਡਣਗੇ ਪਿੰਡ ਅਵਲ ਖੁਰਾਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ। ਵੱਡਾ kabaddi ਕੱਪ ਪਿੰਡ ਮਾਨਕਵਾਲ, ਜ਼ਿਲ੍ਹਾ ਲੁਧਿਆਣਾ ਦੀ ਧਰਤੀ 'ਤੇ ਕਰਵਾਇਆ ਜਾ ਰਿਹਾ ਹੈ, ਜਿੱਥੇ kabaddi ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਸੱਦੇ ਪੱਤਰ ਵਾਲੀਆਂ ਚੌਵੀ ਟੀਮਾਂ ਹੀ ਭਾਗ ਲੈਣਗੀਆਂ। kabaddi ਓਪਨ ਦਾ ਪਹਿਲਾ ਇਨਾਮ ਇੱਕ ਲੱਖ ਰੁਪਈਆ ਅਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਰੁਪਈਆ ਹੈ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਨਾਲ ਨਿਵਾਜਿਆ ਜਾਵੇਗਾ। ਪਿੰਡ ਮਾਨਕਵਾਲ, ਜ਼ਿਲ੍ਹਾ ਲੁਧਿਆਣਾ ਵਿਖੇ ਲਾਈਵ ਚੱਲੇਗਾ ਡਬਲਯੂ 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 ਡੋਟ ਇੱਕ ਦੋ ਤਿੰਨ ਲਾਈਵ ਡੋਟ ਇਨ 'ਤੇ। ਅਗਲਾ ਵੱਡਾ kabaddi ਕੱਪ ਪਿੰਡ ਹਾਰਨੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਕਰਵਾ ਰਿਹਾ ਹੈ, ਜਿੱਥੇ kabaddi ਆਲ ਓਪਨ ਦੀਆਂ ਚਾਰ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਈਆ, ਦੂਜਾ ਇਨਾਮ ਇਕਾਹਠ ਹਜ਼ਾਰ ਰੁਪਈਆ, ਤੀਜਾ ਇਨਾਮ ਇਕੱਤੀ ਹਜ਼ਾਰ ਰੁਪਈਆ, ਚੌਥਾ ਇਨਾਮ ਇਕੱਤੀ ਹਜ਼ਾਰ ਰੁਪਈਆ। ਬੈਸਟਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਈਏ ਨਾਲ ਨਿਵਾਜਿਆ ਜਾਵੇਗਾ ਅਤੇ ਬਹੱਤਰ ਕਿੱਲੋ ਦੀਆਂ ਚਾਰ ਟੀਮਾਂ ਦੇ ਮੈਚ ਵੀ ਕਰਵਾਏ ਜਾਣਗੇ ਪਿੰਡ ਹਾਰਨੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ। ਅਗਲਾ ਵੱਡਾ kabaddi ਕੱਪ ਪਿੰਡ ਪੰਡੋਰੀ ਅਰਾਈਆਂ, ਭੁਲੱਥ, ਜ਼ਿਲ੍ਹਾ ਕਪੂਰਥਲਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ kabaddi ਓਪਨ ਦੀਆਂ ਪਹਿਲੀਆਂ ਸੋਲਾਂ ਟੀਮਾਂ ਐਂਟਰ ਕੀਤੀਆਂ ਜਾਣਗੀਆਂ। kabaddi ਓਪਨ ਵਿੱਚ ਪਹਿਲਾ ਇਨਾਮ ਪੈਂਤੀ ਹਜ਼ਾਰ ਰੁਪਈਆ, ਦੂਜਾ ਇਨਾਮ ਪੱਚੀ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ ਪਿੰਡ ਪੰਡੋਰੀ ਅਰਾਈਆਂ, ਭੁਲੱਥ, ਜ਼ਿਲ੍ਹਾ ਕਪੂਰਥਲਾ ਵਿਖੇ। ਅੱਜ ਨਿਊਜ਼ੀਲੈਂਡ ਦੀ ਧਰਤੀ 'ਤੇ ਵੀ ਦੋ ਵੱਡੇ kabaddi ਕੱਪ ਕਰਵਾਏ ਜਾ ਰਹੇ ਹਨ। ਪਹਿਲਾ kabaddi cup Hastings kabaddi cup ਕਰਵਾਇਆ ਜਾ ਰਿਹਾ ਹੈ, ਜਿੱਥੇ ਬਹੁਤ ਤਕੜੀਆਂ ਟੀਮਾਂ ਖੇਡਣਗੀਆਂ। ਇਹ ਕਰਵਾਇਆ ਜਾ ਰਿਹਾ Punjab sports and culture club ਵੱਲੋਂ ਹਾਸਟਿੰਗਜ਼ kabaddi ਕੱਪ।
ਨਿਊਜ਼ੀਲੈਂਡ ਵਿਖੇ। ਦੂਜਾ ਵੱਡਾ kabaddi ਕੱਪ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਕਰਵਾਇਆ ਜਾ ਰਿਹਾ ਹੈ, ਜਿੱਥੇ ਅੱਜ ਚੋਟੀ ਦੇ ਪਲੇਅਰ, ਦੁਨੀਆ ਦੇ ਸਟਾਰ kabaddi ਪਲੇਅਰ ਖੇਡਣਗੇ। ਬਹੁਤ ਹੀ ਤਕੜਾ kabaddi ਮੈਚ ਹੋ ਰਿਹਾ ਹੈ New Zealand Punjabi Games and Culture Festival Auckland ਵਿਖੇ। ਅੱਜ ਇੱਥੇ ਬੱਬੂ ਮਾਨ ਤੇ ਐਲੀ ਮੰਗਟ ਦਾ ਅਖਾੜੇ ਵੀ ਲੱਗਣਗੇ। ਐਂਟਰੀ ਫਰੀ ਹੈ। ਅੱਜ ਇੱਥੇ ਦੁਨੀਆ ਦੇ, ਪਾਕਿਸਤਾਨ, ਹੋਰ ਦੇਸ਼ਾਂ ਦੇ ਖਿਡਾਰੀ ਵੀ ਭਾਗ ਲੈਣਗੇ। ਤਕੜੇ ਮੈਚ ਹੋਣੇ ਆ ਮਿੱਤਰੋ, ਦੇਖਿਓ ਜ਼ਰੂਰ। ਕਮਾਲ ਦਾ kabaddi ਟੂਰਨਾਮੈਂਟ, ਸਾਰੇ ਹੀ ਖਿਡਾਰੀ ਉੱਥੇ ਪਹੁੰਚੇ ਹੋਏ ਹਨ।
ਹਾਂਜੀ ਦੋਸਤੋ ਹਾਂਜੀ ਦੋਸਤੋ ਕਿਵੇਂ ਲੱਗੀ ਅੱਜ ਦੀ ਆਪਣੀ ਇਹ kabaddi ਕੱਪਾਂ ਬਾਰੇ ਜਾਣਕਾਰੀ ਦੀ ਵੀਡੀਓ? comment ਕਰਕੇ ਜਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ subscribe, ਨਾਲ ਹੀ ਬੈਲ ਆਈਕਨ ਦਾ ਬਟਨ ਜਰੂਰ ਦੱਬ ਲਿਓ। ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।